ਕਿ ਪਹਿਲੀ ਵਾਰੀ ਹੋਇਆ ਹੈ ਕਿ ਦਲ ਬਦਲੂਆਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ ਪੰਜਾਬ।
ਵੈਸੇ ਜੇ ਆਪਾਂ ਦਲ ਬਦਲੂਆਂ ਨੂੰ ਦੇਖੀਏ ਤੇ ਨਾਲ ਪਾਰਟੀਆਂ ਨੂੰ ਵੀ ਦੇਖ ਲਓ ਕਿ ਪਾਰਟੀ ਦੂਜਿਆਂ ਨੂੰ ਤਾਂ ਕਹਿੰਦੀ ਹੈ ਜੀ ਇਹ ਦਲ ਬਦਲੂ ਉਹਨਾਂ ਚੋਂ ਆ ਗਿਆ। ਹੁਣ ਤੁਸੀਂ ਦੇਖੋ ਇਹਨਾਂ ਦਿਨਾਂ ਦੇ ਵਿੱਚ bhagwant mann ਨੇ ਕਿੰਨੇ ਦਲ ਬਦਲੂ ਨਾਲ ਰਲਾਏ ਆ, ਦੂਜਿਆਂ ਨੂੰ ਗਾਲਾਂ ਕੱਢੀ ਜਾਣੀਆਂ। ਹੁਣ ਮੈਨੂੰ ਇਹ ਦੱਸੋ ਕਿੱਥੇ ਜੀਤਾ ਪੈਂਚਰਾਂ ਵਾਲਾ? ਇਹੀ ਗੱਲ ਕਾਂਗਰਸ ਪਾਰਟੀ ਦੀ ਹੈ, ਵਿਚਾਰੇ ਕਿੱਥੇ ਦਰੀਆਂ ਵਿਛਾਉਣ ਵਾਲੇ? ਦਰੀਆਂ ਵਿਛਾਉਣ ਵਾਲੇ ਤਾਂ ਪੁੱਛਦਾ ਕੋਈ ਨਹੀਂ, ਅਕਾਲੀ ਦਲ ਚੋਂ ਆ ਕੇ ਉਹ ਟਿਕਟ ਦੇ ਦਿੰਦੇ, ਅਕਾਲੀ ਦਲ ਵਾਲੇ ਕਾਂਗਰਸ ਵਾਲਿਆਂ ਨੂੰ ਟਿਕਟ ਦੇ ਦਿੰਦੇ, ਵਾਲੀ ਸਰਫ ਪਾ ਕੇ ਧੋ ਲੈਂਦੇ ਆ ਵੀ ਇਹ ਤਾਂ ਬਹੁਤ ਵਧੀਆ। ਤੁਹਾਨੂੰ ਅਸੀਂ ਫਿਰ ਬੱਕਰੀਆਂ ਦਾ ਵੀ, ਕੁਕੜੀਆਂ ਦਾ ਵੀ, ਸਭ ਦਾ ਮੁਆਵਜ਼ਾ ਦੇਵਾਂਗੇ। ਜਗਿਆਸਾ ਪੈਦਾ ਕਰਤੀ। ਹੁਣ ਗੜੇਮਾਰ ਹੋ ਗਈ, ਅਜੇ ਤੱਕ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਉਹ ਤਾਂ ਮਾਨ ਸਾਹਿਬ ਦਾ ਭਾਸ਼ਣ ਯਾਦ ਕਰ ਦਿੰਦਾ, ਕੁਕੜੀਆਂ ਦਾ ਮੁਆਵਜ਼ਾ ਮੰਗਦੇ। ਲੋਕਾਂ ਨੂੰ ਸਰਕਾਰ ਨਾਲ ਅਲਰਜੀ ਹੈਗੀ ਹੈ, ਲੇਕਿਨ ਜਿਹੜੇ ਸਾਡੇ ਮੰਤਰੀ ਹੈ, ਖੇਤੀਬਾੜੀ ਮੰਤਰੀ ਜਾਂ ਜਿਹੜੇ ਇੱਥੇ ਕੈਂਡੀਡੇਟ aam aadmi party ਦੇ, ਉਹਨਾਂ ਦੀ ਭਲਮਾਨਸੀ ਸੀ। ਉਹਨੂੰ ਦੇਖ ਕੇ ਜਿਹੜੇ ਲੋਕ ਵੋਟ ਨਹੀਂ ਵੀ ਪਾਉਂਦੇ, ਉਹ ਕਹਿੰਦੇ ਯਾਰ ਬੰਦਾ ਤਾਂ ਚੰਗਾ ਨਾ, ਹੱਕ ਇਹਦਾ ਬਣਦਾ, ਪਰ ਕਰੀਏ ਕੀ? ਕਿਉਂਕਿ ਜਿਸ ਬੰਦੇ ਨੂੰ ਉਹਨੇ ਹਰਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਗਿਆਰਾਂ ਵਾਰ ਦਾ ਐਮਐਲਏ, ਪੰਜ ਵਾਰ ਦਾ ਮੁੱਖ ਮੰਤਰੀ, ਉਸ ਬੰਦੇ ਨੂੰ ਹਰਾ ਕੇ ਆਇਆ ਹੈ ਔਰ ਉਹਨੂੰ ਪਾਵਰ ਸੈਂਟਰ ਬਣਾਉਣਾ ਚਾਹੀਦਾ ਸੀ ਲੰਬੀ, ਲੇਕਿਨ ਉਹ ਪਾਵਰ ਸੈਂਟਰ ਨਹੀਂ ਬਣਾਇਆ, ਬੜਾ ਲੇਟ ਆ ਕੇ ਬਣਾਇਆ। ਆਉਂਦਿਆਂ ਸਾਰ ਕਹਿੰਦਾ ਜੀ ਤੁਸੀਂ ਪਾਰਲੀਮੈਂਟ ਦੀ ਲੜੋ। ਉਹਨਾਂ ਨੇ ਪਾਰਲੀਮੈਂਟ ਦੀ ਚੋਣ ਲੜਤੀ। ਉਹਨਾਂ ਦੀ ਜਿਹੜੀ ਐਗਰੀਕਲਚਰ ਪਾਲਿਸੀ ਬਣੀ ਹੈ, ਉਹ ਅਜੇ ਤੱਕ ਪਾਲਿਸੀ ਪ੍ਰਵਾਨ ਨਹੀਂ ਹੋਈ।
ਬਠਿੰਡੇ ਦੇ ਵਿੱਚ ਜਿਹੜੀ ਇੱਕ ਕਾਂਗਰਸ ਨੇ ਉਮੀਦਵਾਰੀ ਐਲਾਨੀ ਨਾ, ਉਹਦੇ ਨਾਲ ਬੜੇ ਚਰਚੇ ਹੋ ਗਏ ਕਿ ਕੌਣ ਕਿਹਦੇ ਨਾਲ ਸੈਟਿੰਗ ਕਰ ਗਿਆ।
ਕਮਜ਼ੋਰ ਕੈਂਡੀਡੇਟ ਸਮਝਿਆ ਜਾ ਰਿਹਾ ਹੈ, ਮੈਨੂੰ ਇਹ ਜਾਪਦੀ ਹੈ ਕਿ ਸਭ ਤੋਂ ਮਜ਼ਬੂਤ ਹੈ।
ਇਸ ਵਾਰ ਦੀ ਚੋਣ ਪਹਿਲਾਂ ਵਾਲੀਆਂ ਚੋਣਾਂ ਨਾਲੋਂ ਵੱਖ ਰਹਿਣ ਵਾਲੀ ਹੈ? ਜੇ ਵੱਖ ਰਹਿਣ ਵਾਲੀ ਹੈ ਤੇ ਉਹਦੇ ਕਾਰਨ ਕੀ ਹੈ?
ਇਹ ਚੋਣ ਐਤਕੀਂ ਬਹੁਤ ਕੋਣੀ ਹੈ। ਪਹਿਲਾਂ ਆਮ ਤੌਰ ਤੇ ਦੋ ਧਿਰਾਂ ਹੁੰਦੀਆਂ ਸੀ, ਅਕਾਲੀ ਦਲ ਤੇ ਕਾਂਗਰਸ ਪਾਰਟੀ। ਹੁਣ ਇਹਨਾਂ ਬਾਨਵੇਂ ਐਮਐਲਏ ਦੀ ਜੇ ਕਾਰਗੁਜ਼ਾਰੀ ਦੇਖੀਏ ਤਾਂ ਕਾਰਗੁਜ਼ਾਰੀ ਜਿਹੜੀਆਂ ਲੋਕਾਂ ਦੀਆਂ ਆਸਾਂ ਮੰਗਾਂ ਸੀ, ਉਹਦੇ ਮੁਤਾਬਕ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਕਿ ਸਾਰੇ ਐਮਐਲਏ ਜਿਹੜੇ ਹੈਗੇ ਉਹਨਾਂ ਦੇ ਮੁਕਾਬਲਾ ਹੈ। ਕੁਛ ਕੁ ਬੰਦਿਆਂ ਦੀ ਚੰਗੀ ਪਰਫਾਰਮੈਂਸ ਹੈਗੀ ਹੈਗੀ ਹੈ। ਨਹੀਂ ਦੇਖੋ, ਜਦੋਂ aam aadmi party ਆਈ ਹੈ, ਮੇਰਾ ਖਿਆਲ ਹੈ ਵੀ aam aadmi party ਨੇ ਉਸ ਵੇਲੇ ਜਿਹੜੇ ਲੋਕਾਂ ਨੂੰ ਵਾਅਦੇ ਕੀਤੇ ਸੀ ਵੀ ਸਭ ਕੁਝ ਕਰ ਦਿਆਂਗੇ ਤੁਹਾਡਾ ਸਾਰਾ ਕੁਝ, ਸਾਡੇ ਆਉਣ ਨਾਲ ਸਭ ਕੁਝ ਹੋ। ਮਿਸਾਲ ਦੇ ਤੌਰ ਤੇ ਬਹੁਤ ਸਾਰੇ ਚੰਗੇ ਕੰਮ ਕੀਤੇ ਵੀ ਇਹਨਾਂ ਨੇ, ਜਿਵੇਂ ਬਿਜਲੀ ਵਾਲਾ ਮਾਮਲਾ ਹੈ। ਜਿਹੜੀਆਂ ਇਹਨਾਂ ਨੇ ਲੋਕਾਂ ਦੀਆਂ ਉਮੀਦਾਂ ਜਗਾਈਆਂ ਸੀ ਨਾ, ਉਹ ਉਮੀਦਾਂ ਦੀ ਪੂਰਤੀ ਨਹੀਂ ਹੋ ਰਹੀ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਮਾਹੌਲ ਕਿੱਥੇ ਤੱਕ ਪੁੱਜਿਆ ਹੈ ਤੇ ਸਮੀਕਰਨ ਕਿਵੇਂ ਬਦਲ ਜਾਂਦੇ ਹੁੰਦੇ ਆ ਸਿਖਰ ਤੱਕ ਆਉਂਦਿਆਂ ਆਉਂਦਿਆਂ, ਇਸ ਦੇ ਉੱਤੇ ਗੱਲ ਕਰਾਂਗੇ। ਖਾਸ ਕਰਕੇ ਮਾਲਵੇ ਦੀ ਲੋਕ ਸਭਾ ਸੀਟਾਂ ਦੇ ਵਿੱਚੋਂ ਇੱਕ ਬੜੀ ਅਹਿਮ ਸੀਟ ਮੰਨੀ ਜਾਂਦੀ ਹੈ, ਹਾਲਾਂਕਿ ਸਾਰੀਆਂ ਅਹਿਮ ਨੇ, ਪਰ ਬਠਿੰਡਾ ਲੋਕ ਸਭਾ ਹਲਕੇ ਦੀ ਗੱਲ ਕਰਾਂਗੇ ਔਰ ਇਸ ਸੀਟ ਦੇ ਉੱਤੇ ਸਮੀਕਰਨ ਬਦਲ ਰਹੇ ਆ ਜਾਂ ਨਹੀਂ ਬਦਲ ਰਹੇ, ਕੌਣ ਕਿਸ ਤੇ ਭਾਰੂ ਪੈ ਸਕਦਾ ਹੈ, ਫੈਕਟਰ ਕਿਹੜਾ ਕਿਹੜਾ ਕੰਮ ਕਰਨ ਵਾਲਾ ਇਸ ਸੀਟ ਦੇ ਉੱਤੇ ਇਸ ਵਾਰ, ਇਸ ਦੇ ਉੱਤੇ ਗੱਲ ਕਰਾਂਗੇ। ਕਿਉਂਕਿ ਸਿਟਿੰਗ ਐਮਪੀ ਦੇ ਤੌਰ ਦੇ ਉੱਤੇ ਤਾਂ ਹਰਸਿਮਰਤ ਕੌਰ ਬਾਦਲ ਹੀ ਨੇ ਇੱਥੇ ਔਰ ਉਹ ਵੀ ਉਮੀਦਵਾਰ ਨੇ, ਤੇ ਬਾਕੀ ਉਹਨਾਂ ਦੇ ਮੁਕਾਬਲੇ 'ਚ ਕਿੱਥੇ ਜੇ ਖੜੇ ਦਿਖਦੇ ਆ, ਇਹ ਸਾਰੀ ਗੱਲ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਜੀ ਨੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਆ, ਕਿਉਂਕਿ ਉਹਨਾਂ ਦਾ ਜਿਹੜਾ ਤਜਰਬਾ ਹੈ ਪੋਲੀਟੀਕਲ ਤੌਰ ਦੇ ਉੱਤੇ ਐਨਾਲਿਸਿਸ ਕਰਨ ਦਾ, ਪੱਤਰਕਾਰੀ ਕਰਨ ਦਾ, ਉੱਨੀ ਸੌ ਪਝੱਤਰ ਵਾਲੇ ਸਮੇਂ ਤੋਂ ਲੈ ਕੇ ਅੱਜ ਤੱਕ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਕਈ ਚੋਣਾਂ ਦੇਖੀਆਂ ਤੇ ਇਹ ਆਪਣੀ ਨਜ਼ਰ ਨਾਲ ਕਿਵੇਂ ਦੇਖਦੇ ਆ ਇਸ ਚੋਣ ਨੂੰ, ਇਹ ਸਾਰੀ ਗੱਲ ਕਰਦੇ ਆ। ਢਿੱਲੋਂ ਸਾਹਿਬ, ਲੰਮਾ ਸਮਾਂ ਹੋ ਗਿਆ ਤੁਹਾਨੂੰ ਹਰੇਕ ਇਲੈਕਸ਼ਨ ਦੇ ਵਿੱਚ ਸੁਣਿਆ ਵੀ ਜਾਂਦਾ ਹੈ ਔਰ ਐਨਾਲਿਸਿਸ ਕਰਦੇ ਹੋ, ਬਹੁਤੀਆਂ ਥਾਵਾਂ ਦੇ ਉੱਤੇ ਤੁਹਾਡੇ ਜਿਹੜੀ ਪ੍ਰੈਡਿਕਸ਼ਨ ਹੁੰਦੀ ਹੈ ਸਹੀ ਪਾਈ ਜਾਂਦੀ ਹੈ। ਇਸ ਵਾਰ ਦੀ ਚੋਣ ਪਹਿਲਾਂ ਵਾਲੀਆਂ ਚੋਣਾਂ ਨਾਲੋਂ ਵੱਖ ਰਹਿਣ ਵਾਲੀ ਹੈ? ਜੇ ਵੱਖ ਰਹਿਣ ਵਾਲੀ ਹੈ ਤੇ ਉਹਦੇ ਕਾਰਨ ਕੀ ਹੈ?
ਦੇਖੋ ਸੰਦੀਪ ਜੀ, ਪਹਿਲੀ ਗੱਲ ਇਹ ਹੈ ਕਿ ਇਹ ਚੋਣ ਐਤਕੀ ਬਹੁਤ ਕੋਣੀ ਹੈ। ਪਹਿਲਾਂ ਆਮ ਤੌਰ ਤੇ ਦੋ ਧਿਰਾਂ ਹੁੰਦੀਆਂ ਸੀ, ਅਕਾਲੀ ਦਲ ਤੇ ਕਾਂਗਰਸ ਪਾਰਟੀ।
ਜੀ
ਕੋਈ ਜ਼ਮਾਨਾ ਹੁੰਦਾ ਸੀ ਜਦੋਂ ਲੈਫਟ ਮੂਵਮੈਂਟ ਵੀ ਇੱਥੇ ਤਕੜੀ ਹੁੰਦੀ ਸੀ।
ਜੀ
ਉਸ ਵੇਲੇ ਲੈਫਟ ਮੂਵਮੈਂਟ ਦੀ ਇਹ ਹੈ ਕਿ ਕਮਿਊਨਿਸਟ ਪਾਰਟੀ ਤੇ ਕਾਂਗਰਸ ਪਾਰਟੀ ਦੀ ਅੰਡਰਸਟੈਂਡਿੰਗ ਹੋ ਜਾਂਦੀ ਸੀ, ਦੂਜੇ ਪਾਸੇ ਬੀਜੇਪੀ ਤੇ ਅਕਾਲੀ ਦਲ ਦੀ ਅੰਡਰਸਟੈਂਡਿੰਗ ਹੋ ਜਾਂਦੀ ਸੀ ਤੇ ਮੁਕਾਬਲਾ ਸਿੱਧਾ ਹੀ ਹੁੰਦਾ ਸੀ।
ਜੀ
ਇਸ ਕਰਕੇ ਦੋ ਵਾਰੀ ਇੱਥੋਂ ਉੱਨੀ ਸੌ ਇਕਹੱਤਰ ਔਰ ਉੱਨੀ ਸੌ ਨੜਿਨਵੇਂ ਦੇ ਵਿੱਚ ਭਾਨ ਸਿੰਘ ਭੌਰਾ ਸੀਪੀਆਈ ਵੱਲੋਂ ਚੋਣ ਜਿੱਤ ਕੇ ਗਏ ਆ, ਪਾਰਲੀਮੈਂਟ 'ਚ ਪਹੁੰਚੇ ਹੈ। ਲੇਕਿਨ ਇੱਕ ਸਮਾਂ ਉਹ ਵੀ ਆਇਆ ਸੀ ਜਦੋਂ ਨਰੋਲ ਸੀਪੀਆਈ ਦੇ ਕੈਂਡੀਡੇਟ ਕਾਮਰੇਡ ਗੁਰਸੇਵਕ ਸਿੰਘ ਨੇ, ਮੇਰਾ ਖਿਆਲ ਹੈ ਵੀ ਉਦੋਂ ਪੰਜ ਲੱਖ ਵੋਟ ਸੀ ਇਸ ਹਲਕੇ ਦੀ, ਤੇ ਪੰਜ ਲੱਖ ਦੇ ਵਿੱਚੋਂ ਇੱਕ ਲੱਖ ਵੀਹ ਹਜ਼ਾਰ ਨਰੋਲ ਦਾਤੀ ਸਿੱਟੇ ਦੇ ਨਿਸ਼ਾਨ ਤੇ, ਕਮਿਊਨਿਸਟ ਪਾਰਟੀ ਦੇ ਨਿਸ਼ਾਨ ਤੇ ਉਹਨਾਂ ਨੇ ਹਾਸਲ ਕੀਤੀ ਸੀ।
ਹੂੰ
ਔਰ ਇਹ ਇਹ ਅੱਜ ਦੀ ਜਿਹੜੀ ਚੋਣ, ਅੱਜ ਦੀ ਚੋਣ ਬਹੁਤ ਪੜਾਵੀ ਹੈ।
ਹੂੰ
ਇਹ ਇਸ ਕਰਕੇ ਹੈ ਵੀ ਕਿਉਂਕਿ ਇੱਕ ਤਾਂ ਨਵੀਂ ਧਿਰ ਪੈਦਾ ਹੋਈ ਹੈ aam aadmi party.
ਜੀ ਜੀ
Aam aadmi party ਵੈਸੇ ਤਾਂ ਦੋ ਹਜ਼ਾਰ ਚੌਦਾਂ 'ਚ ਪੰਜਾਬ ਦੇ ਵਿੱਚ ਆ ਗਈ ਸੀ, ਜਿਹੜੀ ਪਾਰਟੀ ਚੱਲੀ ਸੀ ਦਿੱਲੀ ਤੋਂ, ਸਰਕਾਰ ਉੱਥੇ ਬਣਾਈ, ਲੇਕਿਨ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ ਤਾਂ ਇਤਿਹਾਸ ਪੰਜਾਬ ਨੇ ਰਚਿਆ ਸੀ।
ਹੂੰ ਹੂੰ ਜੀ
ਉਸ ਵੇਲੇ ਸਾਰੇ ਪੰਜਾਬ ਦੇ ਵਿੱਚੋਂ ਈਵਨ ਕੇਜਰੀਵਾਲ ਸਾਹਿਬ ਵੀ ਹਾਰ ਗਏ ਸੀ, ਵਾਰਾਣਸੀ ਤੋਂ ਪ੍ਰਧਾਨ ਮੰਤਰੀ ਦੇ ਖਿਲਾਫ ਖਲੋਤੇ ਸੀ, ਲੇਕਿਨ ਇੱਥੋਂ ਚਾਰ ਸੀਟਾਂ ਗਈਆਂ ਸੀ ਔਰ ਚਾਰਾਂ ਦੇ ਵਿੱਚੋਂ ਕੁਛ ਇੱਕ ਸੀਟਾਂ ਆਪਾਂ ਦੇਖੀਏ ਤਾਂ ਥੋੜ੍ਹੇ ਥੋੜ੍ਹੇ ਮਾਰਜਨ ਤੇ ਹਾਰੀਆਂ ਸੀ।
ਹੂੰ
ਮਿਸਾਲ ਦੇ ਤੌਰ ਤੇ ਲੁਧਿਆਣਾ ਤੋਂ ਐਚ ਐਸ ਫੂਲਕਾ ਸਾਹਿਬ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰੇ ਸੀ, ਖਡੂਰ ਸਾਹਿਬ ਤੋਂ ਭਾਈ ਬਲਦੀਪ ਸਿੰਘ, ਉਹਨਾਂ ਦੀ ਪਰਫਾਰਮੈਂਸ ਬਹੁਤ ਸ਼ਾਨਦਾਰ ਸੀ।
ਹੂੰ ਹੂੰ
ਡਾਕਟਰ ਸਾਹਿਬ ਆਪਣੇ ਦਲਜੀਤ ਸਿੰਘ ਆਈ ਸਰਜਨ ਸੀ ਬੜੇ ਤਕੜੇ ਅੰਮ੍ਰਿਤਸਰ ਤੋਂ, ਉਹਨਾਂ ਦੀ ਵੀ ਫਾਈਟ ਚੰਗੀ ਸੀ।
ਹੂੰ ਅੰਮ੍ਰਿਤਸਰ
ਸੋ ਉਦੋਂ ਇਹ ਲੱਗਦਾ ਸੀਗਾ ਕਿ ਇਹ ਪਾਰਟੀ ਬੜੀ ਮਕਬੂਲ ਹੋਊਗੀ, ਚੱਲੂਗੀ। ਉੱਨੀ ਸੌ ਸਤਾਰਾਂ ਦੀ ਜਾਂ ਜਿਹੜੀ ਵੀਹ ਸੌ ਸਤਾਰਾਂ ਦੀ ਚੋਣ ਆਉਂਦੀ ਹੈ, ਵੀਹ ਸੌ ਸਤਾਰਾਂ ਦੀ ਚੋਣ ਦੇ ਵਿੱਚ ਵੀ ਲੱਗਦਾ ਸੀ ਕਿ ਸੀਟਾਂ ਬਹੁਤ ਲੈ ਜਾਣੀਆਂ, ਲੇਕਿਨ ਉਹਦੇ ਕੁਝ ਕਾਰਨਾਂ ਕਰਕੇ ਇੱਥੇ ਥੋੜ੍ਹਾ ਇਹਨਾਂ ਦੇ ਪੈਰ ਨਹੀਂ ਲੱਗੇ ਤੇ ਬਾਈ ਦੇ ਵਿੱਚ ਆ ਕੇ ਜਿਨ੍ਹਾਂ ਨੇ ਬਾਨਵੇਂ ਸੀਟਾਂ ਲਈਆਂ, ਉਹ ਇੱਕ ਨਵੀਂ ਧਿਰ ਹੈ।
ਜੀ ਹੂੰ ਹੂੰ
ਔਰ ਉਹ ਨਵੀਂ ਧਿਰ ਜਿਹੜੀ ਆਈ ਹੈ, ਉਹਦੇ 'ਚ ਦੇਖੀਏ ਕਿ ਉਹਨੇ ਸਾਰੀਆਂ ਧਿਰਾਂ ਨੂੰ ਨੁਕਸਾਨ ਪਹੁੰਚਾਇਆ ਹੈ, ਅਕਾਲੀ ਦਲ ਨੂੰ ਵੀ ਪਹੁੰਚਾਇਆ, ਕਾਂਗਰਸ ਪਾਰਟੀ ਨੂੰ ਵੀ ਪਹੁੰਚਾਇਆ।
ਹੂੰ ਹੂੰ
ਹੁਣ ਐਟ ਪ੍ਰੈਜ਼ੈਂਟ ਜਿਹੜੀ ਸਿਚੁਏਸ਼ਨ ਹੈ, ਕਾਂਗਰਸ ਆਪਣੀ ਥਾਂ ਤੇ ਹੈ, ਅਕਾਲੀ ਦਲ ਆਪਣੀ ਥਾਂ ਤੇ ਖੜੋਤਾ ਹੈ।
ਹੂੰ
ਅਕਾਲੀ ਦਲ ਨੂੰ ਨੁਕਸਾਨ ਇੱਕ ਇਹ ਹੋਇਆ ਕਿ ਭਾਰਤੀ ਜਨਤਾ ਪਾਰਟੀ ਲਾਂਭੇ ਹੋ ਗਈ ਹੈ।
ਹੂੰ
ਭਾਰਤੀ ਜਨਤਾ ਪਾਰਟੀ ਨੇ ਰਿਟਾਇਰਡ ਜਾਂ ਆਪਾਂ ਕਹਿ ਦਈਏ ਸੇਵਾ ਮੁਕਤ ਹੋ ਚੁੱਕੇ ਹੈ, ਥੋੜ੍ਹਾ ਜਿਹਾ ਐਡਵਾਂਸ ਬੀਬੀ ਪਰਮਪਾਲ ਕੌਰ, ਉਹਨਾਂ ਨੂੰ ਟਿਕਟ ਦਿੱਤੀ ਹੋਈ ਹੈ।
ਜੀ
ਕੈਂਡੀਡੇਟ ਬਿਲਕੁਲ ਨਵੇਂ, ਲੇਕਿਨ ਪਰਿਵਾਰ ਜਿਹੜਾ ਹੈਗਾ ਉਹ ਨਵਾਂ ਨਹੀਂ, ਸਿਕੰਦਰ ਸਿੰਘ ਮਲੂਕੇ ਦਾ ਵੱਡਾ ਨਾਮ ਹੈ।
ਹਾਂ ਹੂੰ
ਉਹ ਸਿਕੰਦਰ ਸਿੰਘ ਮਲੂਕਾ ਦੀ ਡਾਟਰ ਇਨ ਲਾ ਹੈ, ਨੂੰਹ ਹੈ।
ਹੂੰ
ਔਰ ਸਿਕੰਦਰ ਸਿੰਘ ਮਲੂਕਾ ਬਹੁਤ ਲੰਬਾ ਸਮਾਂ ਬਠਿੰਡਾ ਜ਼ਿਲ੍ਹਾ ਦੇ ਪ੍ਰੈਜ਼ੀਡੈਂਟ ਰਹੇ ਹੈ, ਕੋਰ ਕਮੇਟੀ ਦੇ ਮੈਂਬਰ ਵੀ ਅੱਜ ਕੱਲ੍ਹ ਔਰ ਅਨੁਸ਼ਾਸਨੀ ਕਮੇਟੀ ਦੇ ਵੀ ਚੇਅਰਮੈਨ ਹੈ।
ਅਸਰ ਰਸੂਖ ਉਹਨਾਂ ਦਾ ਡਾਢਾ ਹੈ, ਉਹਨਾਂ ਦਾ ਬੇਟਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਰਿਹਾ ਹੈ, ਸੈਂਟਰਲ ਕੋਆਪਰੇਟਿਵ ਬੈਂਕ ਦਾ ਐਮ ਡੀ ਰਿਹਾ ਹੋਇਆ ਹੈ। ਔਰ ਇਹ ਬੀਬੀ ਪਰਮਪਾਲ ਕੌਰ ਇੱਥੇ ਬੀਡੀਓ ਵੀ ਰਹੀ ਹੈ, ਡੀਡੀਪੀਓ ਵੀ ਰਹੀ ਹੈ, ਦੋਨਾਂ ਜ਼ਿਲ੍ਹਿਆਂ 'ਚ, ਬਠਿੰਡਾ ਵੀ ਤੇ ਮਾਨਸਾ ਵੀ।
ਇੱਕ ਗੱਲ ਹੋਰ ਦੱਸੋ, ਵੈਸੇ ਤੁਹਾਡਾ ਤਜਰਬਾ ਕੀ ਕਹਿੰਦਾ ਕਿ ਜਿਹੜੀਆਂ ਪਰਿਵਾਰਾਂ ਦੀਆਂ ਪੁਰਾਣੀਆਂ ਸਿਆਸਤਾਂ ਕੀਤੀਆਂ ਹੁੰਦੀਆਂ, ਅੱਗੇ ਕੰਮ ਨਵਿਆਂ ਨੂੰ ਆਉਂਦੀਆਂ? ਕਿਉਂਕਿ ਕਈ ਵਾਰੀ ਇਹ ਚਰਚਾ ਚੱਲਦੀ ਹੈ ਕਿ ਪਹਿਲਾਂ ਨੇ ਜੋ ਕੀਤਾ ਕੀਤਾ, ਅੱਜ ਕੌਣ ਕੀ ਕਰਦਾ, ਇਹਦੇ ਤੇ ਲੋਕ ਜ਼ਿਆਦਾ ਧਿਆਨ ਦਿੰਦੇ ਆ।
ਦੇਖੋ, ਜਿਹੜੀ ਪੰਜਾਬ ਦੀ ਸਥਿਤੀ ਹੈ, ਪੰਜਾਬ ਦੀ ਹਿਸਟਰੀ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਜੇ ਅੱਜ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਦੇਖੀਏ ਤਾਂ ਹਰਸਿਮਰਤ ਕੌਰ ਬਾਦਲ ਨੇ ਜਿਹੜੀ ਆਪਣੀ ਪਰਫਾਰਮੈਂਸ ਦਿਖਾਈ ਹੈ, ਉਹ ਤਾਂ ਇਹਨਾਂ ਨੇ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਆ ਕੇ ਦਿਖਾਈ ਹੈ। ਦੋ ਹਜ਼ਾਰ ਨੌ 'ਚ ਜਦੋਂ ਬੀਬੀ ਬਾਦਲ ਬਣੇ ਪਾਰਲੀਮੈਂਟ ਦੇ ਮੈਂਬਰ, ਵਜ਼ੀਰ ਵੀ ਭਾਵੇਂ ਬਣ ਗਏ ਸੀ, ਉਦੋਂ ਇਹਨਾਂ ਦੇ ਕੋਲੇ ਉਹ ਕੁਛ ਨਹੀਂ ਸੀ, ਕਿਉਂਕਿ ਜਿਹੜਾ ਅਗਲਾ ਟਾਈਮ ਆਉਂਦਾ, ਏਮਜ਼ ਵੀ ਆਉਂਦਾ, ਸਾਰਾ ਕੁਛ, ਪਰ ਜਿਹੜੀ ਲੈਗੇਸੀ ਹੈ ਪ੍ਰਕਾਸ਼ ਸਿੰਘ ਬਾਦਲ ਦੀ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਸੁਖਬੀਰ ਸਿੰਘ ਬਾਦਲ ਦੇਖੀਏ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਇਸ ਤਰੀਕੇ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਜੇ ਦੇਖੀਏ ਤਾਂ ਜਿਹੜਾ ਤੁਹਾਨੂੰ ਪਿਛੋਕੜ ਆ ਉਹ ਕੰਮ ਦਿੰਦਾ ਹੈ। ਪਰ ਜਿਵੇਂ ਇੱਕ ਜਿਹੜੀ ਜਿਹੜੀ ਚੀਜ਼ ਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਉਹ ਹੈ ਕਿ ਲੋਕਾਂ ਦੇ ਵਿੱਚ ਇੱਕ ਵਿਸ਼ੇਸ਼ ਕਿਸਮ ਦੀ ਚੇਤਨਤਾ ਪੈਦਾ ਹੋਈ ਹੈ, ਔਰ ਉਹ ਚੇਤਨਤਾ ਜਿਹੜੀ ਹੈ ਕਿਸਾਨ ਅੰਦੋਲਨ ਨੇ ਪੈਦਾ ਕੀਤੀ ਹੈ। ਕਿਸਾਨ ਅੰਦੋਲਨ ਨੂੰ ਮੈਂ ਦੋ ਪੱਖਾਂ ਤੋਂ ਦੇਖਦਾ ਕਿ ਭਾਵੇਂ ਕਿਸਾਨ ਅੰਦੋਲਨ ਜਦੋਂ ਖੜਾ ਹੋਇਆ ਤੇ ਸਰਦਾਰ ਬਲਬੀਰ ਸਿੰਘ ਰਾਜੇਵਾਲ ਹੋਣਾ ਨੇ ਇੱਕ ਆਪਣਾ ਮੋਰਚਾ ਬਣਾ ਕੇ ਦੁਬਾਰਾ ਚੋਣਾਂ ਵੀ ਲੜੀਆਂ, ਉਹਨਾਂ ਨੂੰ ਜਿੱਤ ਪ੍ਰਾਪਤ ਨਹੀਂ ਸੀ ਹੋਈ। ਉਹਨਾਂ ਨੂੰ ਇਸ ਕਰਕੇ ਜਿੱਤ ਪ੍ਰਾਪਤ ਨਹੀਂ ਹੋਈ ਸੀ ਕਿ ਕੋਈ ਜਿਹੜੇ ਲੋਕ ਕਿਸਾਨ ਅੰਦੋਲਨ 'ਚ ਗਏ ਸੀ ਉਹ ਆਪੋ ਆਪਣੀਆਂ ਪਾਰਟੀਆਂ ਨਾਲ ਚਲੇ ਗਏ, ਲੇਕਿਨ ਉਹਦੇ ਵਿੱਚ ਇੱਕ ਯੂਥ ਗਿਆ ਸੀ। ਯੂਥ ਨੇ ਜਿਹੜੀ ਉੱਥੋਂ ਚੇਤਨਤਾ ਹਾਸਲ ਕੀਤੀ ਹੈ, ਉਹ ਚੇਤਨਤਾ ਬਾਨਵੇਂ ਐਮ ਐਲ ਏਸ ਦਾ ਬੇਸ ਬਣੀ ਹੈ, ਉਹਦਾ ਕਰਕੇ ਉਹ ਬਾਨਵੇਂ ਐਮ ਐਲ ਏ ਬਣੇ। ਹੁਣ ਇਹਨਾਂ ਬਾਨਵੇਂ ਐਮ ਐਲ ਏ ਦੀ ਜੇ ਕਾਰਗੁਜ਼ਾਰੀ ਦੇਖੀਏ ਤਾਂ ਕਾਰਗੁਜ਼ਾਰੀ ਜਿਹੜੀਆਂ ਲੋਕਾਂ ਦੀਆਂ ਆਸਾਂ ਮੰਗਾਂ ਸੀ, ਉਹਦੇ ਮੁਤਾਬਕ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਕਿ ਸਾਰੇ ਐਮ ਐਲ ਏਸ ਜਿਹੜੇ ਹੈਗੇ ਉਹਨਾਂ ਦੇ ਮੁਕਾਬਲਾ ਹੈ। ਕੁਛ ਇੱਕ ਬੰਦਿਆਂ ਦੀ ਚੰਗੀ ਪਰਫਾਰਮੈਂਸ ਹੈਗੀ ਹੈਗੀ ਹੈ, ਪਰ ਫਿਰ ਵੀ ਜਿਹੜੀ ਹੈਗੀ ਨਾ ਪਿਛੋਕੜ ਵਾਲੀ ਗੱਲ ਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਇਹ ਪੰਜਾਬ ਦੀ ਹਿਸਟਰੀ ਹੈ।
ਪਰ ਜ਼ਿਆਦਾਤਰ ਨਾ ਜਦੋਂ ਰੋਸ ਹੁੰਦਾ, ਬੇਸ਼ੱਕ ਇਹ ਚੋਣ ਵੱਡੀ ਪੰਚਾਇਤ ਦੀ ਆ, ਪਾਰਲੀਮੈਂਟ ਦੀ ਆ, ਪਰ ਲੋਕ ਸਥਾਨਕ ਮੁੱਦਿਆਂ ਨੂੰ ਵੀ ਕਈ ਵਾਰੀ ਜ਼ਿਆਦਾ ਘਰ ਘਰ ਹੋ ਜਾਂਦੇ ਆ, ਕਹਿੰਦੇ ਕਿ ਸਾਡਾ ਇੱਥੇ ਕੀ ਸਬਰ ਆ। ਬੇਸ਼ੱਕ ਉੱਥੇ ਤੇ ਭਾਜਪਾ ਨੇ ਕਰਨਾ ਸੀ ਕੇਂਦਰ 'ਚ, ਇੱਥੇ aam aadmi party ਦੇ ਕੋਲ ਸੱਤਾ ਹੈ। aam aadmi party ਦੇ ਖਿਲਾਫ ਜਿਹੜਾ ਰੋਸ ਹੈ ਜਾਂ ਤਸਵੀਰਾਂ ਆ ਰਹੀਆਂ, ਤੁਹਾਨੂੰ ਕੀ ਲੱਗਦਾ ਸਾਰੇ ਪਾਸੇ ਅਸਰ ਕਰਨਗੀਆਂ ਜਾਂ ਟਾਵੇਂ ਟਾਵੇਂ ਥਾਂ ਦੇ ਉੱਤੇ ਹੀ ਹੈ?
ਨਹੀਂ, ਦੇਖੋ, ਜਦੋਂ aam aadmi party ਆਈ ਹੈ, ਮੇਰਾ ਖਿਆਲ ਹੈ ਵੀ aam aadmi party ਨੇ ਉਸ ਵੇਲੇ ਜਿਹੜੇ ਲੋਕਾਂ ਨੂੰ ਵਾਅਦੇ ਕੀਤੇ ਸੀ ਵੀ ਸਭ ਕੁਝ ਕਰ ਦਿਆਂਗੇ, ਤੁਹਾਡਾ ਸਾਰਾ ਕੁਝ ਸਾਡੇ ਆਉਣ ਨਾਲ ਸਭ ਕੁਝ ਹੀ ਹੋ ਜੂ। ਮਿਸਾਲ ਦੇ ਤੌਰ ਤੇ ਬਹੁਤ ਸਾਰੇ ਚੰਗੇ ਕੰਮ ਕੀਤੇ ਵੀ ਇਹਨਾਂ ਨੇ, ਜਿਵੇਂ ਬਿਜਲੀ ਵਾਲਾ ਮਾਮਲਾ ਹੈ। ਬਿਜਲੀ ਵਾਲਾ ਮਾਮਲਾ ਇਹਨਾਂ ਨੇ ਛੇ ਸੌ ਯੂਨਿਟ ਕਰਤੀ ਹੈ ਇੱਕ ਸਰਕਲ ਦੀ ਦੋ ਮਹੀਨਿਆਂ ਦੇ ਵਿੱਚ। ਉਹਦੇ 'ਚ ਇਹ ਲੱਗਦਾ ਕਿ ਇਹਨਾਂ ਨੇ ਜੀ ਲੋਕਾਂ ਦਾ ਬਹੁਤ ਭਲਾ ਕਰਤਾ। ਠੀਕ ਹੈ, ਕੁਝ ਲੋਕਾਂ ਦਾ ਭਲਾ ਹੋਇਆ, ਪਰ ਜੇ ਆਪਾਂ ਲੰਬੇ ਸਮੇਂ 'ਚ ਦੇਖੀਏ ਤਾਂ ਅਕਸਰ ਜਿਹੜੀ ਉਹ ਬਿਜਲੀ ਡਿਪਾਰਟਮੈਂਟ ਨੂੰ ਪੇਮੈਂਟ ਕਰ ਰਹੇ ਸਰਕਾਰੀ ਖਜ਼ਾਨੇ 'ਚੋਂ ਜਾਣੀ, ਉਹ ਵੀ ਤਾਂ ਲੋਕਾਂ ਦੀ ਹੈ।
ਹੂੰ
ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਨਾ, ਇੱਕ ਬਹੁਤ ਵੱਡਾ ਫੈਕਟਰ ਹੈ ਇਹ ਠੀਕ ਹੈ, ਜਿਵੇਂ ਇਹ ਕਹਿੰਦੇ ਜੀ ਤਰਤਾਲੀ ਹਜ਼ਾਰ ਬੰਦੇ ਅਸੀਂ ਨਵੇਂ ਭਰਤੀ ਕੀਤੇ ਹੈ ਤੇ ਉਹਨਾਂ ਬੰਦਿਆਂ ਤੋਂ ਇੱਕ ਰੁਪਈਆ ਨਹੀਂ ਲਿਆ, ਮੈਰਿਟ ਤੇ ਭਰਤੀ ਹੋਈ ਹੈ, ਪੋਜ਼ੀਟਿਵ ਹੈ। ਲੇਕਿਨ ਜਿਹੜਾ ਸਤਾਈ ਹਜ਼ਾਰ ਫਿਰ ਤਰਤਾਲੀ ਹਜ਼ਾਰ, ਅੱਜ ਕੱਲ੍ਹ ਮੇਰੇ ਖਿਆਲ ਗਿਣਤੀ ਪੰਜਾਹ ਹਜ਼ਾਰ ਹੋ ਗਈ ਹੋਣੀ ਹੈ, ਜਿਹੜਾ ਕੱਚਾ ਮੁਲਾਜ਼ਮ ਹੈ, ਉਹ ਕੱਚੇ ਮੁਲਾਜ਼ਮ ਜਿਹੜੇ ਹੈਗੇ ਪੱਕੇ ਨਹੀਂ ਹੋਏ, ਉਹ ਪਿੱਟਦੇ ਫਿਰਦੇ ਹੈ।
ਹੂੰ ਹੂੰ ਹੂੰ
ਉਹ ਹੁਣ ਉਸ ਕਿਸਮ ਦੀ ਵਿਰੋਧਤਾ ਵੀ ਨਹੀਂ ਕਰ ਸਕਦੇ ਜਿਹੜੀ ਵਿਰੋਧਤਾ ਪਹਿਲਾਂ ਕਰਦੇ ਹੁੰਦੇ ਸੀ, ਕਿਉਂਕਿ ਤਿੰਨ ਸਾਲ ਪਏ ਹੈ।
ਹੂੰ
ਉਹਨਾਂ ਨੂੰ ਪਤਾ ਕਿ ਜੇ ਇਲੈਕਸ਼ਨ ਦੇ ਵਿੱਚ ਅਸੀਂ ਜਿੰਦਾਬਾਦ ਮੁਰਦਾਬਾਦ ਜ਼ਿਆਦਾ ਕਰਾਂਗੇ ਤਾਂ ਉਹ ਬੜੀ ਸਾਨੂੰ ਪੁੱਠੀ ਪੈ ਸਕਦੀ ਹੈ, ਉਹ ਉਹ ਵੀ ਟੁੱਟ ਜਾ ਸਕਦੀ ਹੈ।
ਹੂੰ ਬਸ ਜਿਹੜੀ ਆਸ ਮਾੜੀ ਮੋਟੀ ਬੱਝੀ ਉਹ ਵੀ ਟੁੱਟ ਸਕਦੀ।
ਲੇਕਿਨ ਵੋਟ ਦੇ ਮਾਮਲੇ ਦੇ ਵਿੱਚ ਉਹਨਾਂ ਦਾ ਜਿਹੜਾ ਗੁੱਸਾ ਹੈ, ਹੁਣ ਮੈਂ ਤੁਹਾਡੇ ਤੁਹਾਡੇ ਇੱਕ ਦੱਸ, ਸਾਡੇ ਕੋਲ ਇੱਕ ਇੱਥੇ ਸੱਜਣ ਆਏ, ਉਹ ਕਿਸੇ ਆਰਗੇਨਾਈਜੇਸ਼ਨ ਦਾ ਪ੍ਰੈਜ਼ੀਡੈਂਟ ਸੀ, ਉਹ ਆਇਆ ਪ੍ਰੈਸ ਨੋਟ ਦੇਣ ਵਾਸਤੇ, ਕਹਿੰਦਾ ਜੀ ਇਹ ਪ੍ਰੈਸ ਨੋਟ ਹੈ।
ਹੂੰ ਜੀ
ਮੈਂ ਇਹਨੂੰ ਪੁੱਛਿਆ ਵੀ ਤੁਹਾਡੀ ਕਿੰਨੀ ਕੁ ਸਟਰੈਂਥ ਹੈ ਜੀ? ਕਹਿੰਦਾ ਗਿਆਰਾਂ ਬਾਰਾਂ ਸੌ। ਮੈਂ ਕਿਹਾ ਸਥਿਤੀ ਕੀ ਹੈ? ਉਹ ਕਹਿੰਦਾ ਜੀ ਮੇਰੀ ਉਮਰ ਜਿਹੜੀ ਹੈ ਛਿਆਲੀ ਸਾਲ ਹੋ ਗਈ, ਸਤਾਰਾਂ ਸਾਲ ਮੈਨੂੰ ਭਰਤੀ ਨੂੰ ਹੋ ਹੋਏ ਨੂੰ ਹੋ ਗਏ, ਨੌਕਰੀ ਮੈਨੂੰ ਕਿਤੇ ਮਿਲਣੀ ਨਹੀਂ, ਪੱਕਾ ਮੈਨੂੰ ਕੀਤਾ ਨਹੀਂ।
ਜੀ ਹਾਂ ਹਾਂ
ਮੈਂ ਕਿਹਾ ਯਾਰ ਸਰਕਾਰ ਤਾਂ ਕਹਿੰਦੀ ਹੈ ਪੱਕੇ, ਉਹ ਕਹਿੰਦਾ ਕੁਛ ਬੰਦੇ ਕੀਤੇ, ਟੀਚਰਾਂ ਵਾਲੇ ਪੱਕੇ ਨਹੀਂ ਕੀਤੇ, ਉਹਨਾਂ ਦੀਆਂ ਤਨਖਾਹਾਂ ਵਧਾਈਆਂ, ਜਿਹੜੇ ਛੇ ਛੇ ਹਜ਼ਾਰ ਮਿਲਦਾ ਸੀ ਉਹਨਾਂ ਨੂੰ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੱਕ ਉਹ ਕਰ ਦਿੱਤਾ, ਲੇਕਿਨ ਜਿਹੜਾ ਰੈਗੂਲਰ ਕਰਨੇ ਸੀ ਉਹ ਨਹੀਂ ਹੋਏ।
ਹੂੰ ਹੂੰ ਹੂੰ
ਗਿਣਤੀ ਕਹਿੰਦਾ ਜੀ ਪੰਜਾਹ ਹਜ਼ਾਰ ਹੈ, ਬੇਚੈਨੀ ਇੰਨੀ ਜ਼ਿਆਦਾ ਹੈ, ਉਹ ਬੇਚੈਨੀ ਕਿਸੇ ਵੇਲੇ ਵੀ ਭਾਂਬੜ ਬਣ ਸਕਦੀ ਹੈ।
ਹੂੰ
ਸੋ ਜਿਹੜੀਆਂ ਇਹਨਾਂ ਨੇ ਲੋਕਾਂ ਦੀਆਂ ਉਮੀਦਾਂ ਜਗਾਈਆਂ ਸੀ ਨਾ, ਉਹ ਉਮੀਦਾਂ ਦੀ ਪੂਰਤੀ ਨਹੀਂ ਹੋ ਰਹੀ।
ਹੂੰ ਖਾਸ ਕਰਕੇ ਕਿਸਾਨ ਵਰਗ ਪਹਿਲਾਂ ਉਧਰੋਂ ਦੁਖੀ ਸੀ, ਸੈਂਟਰ ਤੋਂ ਵੀ ਸਾਡੇ ਨਾਲ ਤੇ ਧੋਖਾ ਹੋ ਗਿਆ ਜੀ, ਬੀਜੇਪੀ ਕਹਿੰਦੀ ਐਮਐਸਪੀ ਦੀ ਗਰੰਟੀ ਦੇਣੀ ਹੈ, ਉਲਟਾ ਸਾਨੂੰ ਗੋਲੀਆਂ ਮਾਰੀਆਂ ਗਈਆਂ, ਸਿੱਧੀਆਂ ਗਿਆ ਸੁੱਟੀ ਗਈ, ਬਹੁਤ ਕੁਝ ਹੋਇਆ ਕਹਿੰਦੇ। ਪਰ ਇੱਥੋਂ ਵਾਲਿਆਂ ਨੇ ਵੀ ਗੜੇਮਾਰੀ ਦੀ ਜਾਂ ਅੱਗ ਲੱਗ ਗਈ ਫਸਲ ਨੂੰ ਕਿਸੇ ਵਜ੍ਹਾ ਕਰਕੇ ਮੁਆਵਜ਼ਾ ਨਹੀਂ ਦਿੰਦੇ। ਉੱਤੋਂ ਖੇਤੀਬਾੜੀ ਮੰਤਰੀ ਕੋਲੇ ਸੀਟ ਆ ਗਈ ਉਮੀਦਵਾਰੀ, ਉਹਨਾਂ ਲਈ ਤੇ ਇਹੀ ਬੜਾ ਔਖਾ ਹੋਇਆ ਪਿਆ ਇਹਦੇ ਚੋਂ ਲੰਘਣਾ, ਕਿਸਾਨਾਂ ਦੇ ਵਿਰੋਧ ਦੇ ਵਿੱਚੋਂ ਲੰਘਣਾ।
ਦੇਖੋ ਖੇਤੀਬਾੜੀ ਮੰਤਰੀ ਜਿਹੜਾ ਹੈਗਾ, ਖੇਤੀਬਾੜੀ ਮੰਤਰੀ ਇੱਕ ਤਾਂ ਜੇ ਆਪਾਂ ਦੇਖੀਏ ਖੇਤੀਬਾੜੀ ਮੰਤਰੀ ਬਹੁਤ ਲੰਬਾ ਸਮਾਂ ਬਾਅਦ ਬਣੇ, ਲਗਭਗ ਜਦੋਂ ਸਰਕਾਰ ਬਣੀ ਹੈ ਜੇ ਉਦੋਂ ਹੀ ਉਹਨਾਂ ਨੂੰ ਕੋਈ ਮੰਤਰੀ ਬਣਾਇਆ ਹੁੰਦਾ, ਉਹਨਾਂ ਨੂੰ ਪਾਵਰ ਦਿੱਤੀ ਹੁੰਦੀ, ਤਾਂ ਮੇਰਾ ਖਿਆਲ ਅੱਜ ਰਿਜ਼ਲਟ ਹੋਰ ਹੋਣਾ ਸੀ, ਹਾਲਾਤ ਹੋਰ ਹੋਣੇ ਸੀ।
ਜੀ। ਹੂੰ
ਕਿਉਂਕਿ ਜਿਸ ਬੰਦੇ ਨੂੰ ਉਹਨੇ ਹਰਾਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਗਿਆਰਾਂ ਵਾਰ ਦਾ ਐਮ ਐਲ ਏ, ਪੰਜ ਵਾਰ ਦਾ ਮੁੱਖ ਮੰਤਰੀ, ਉਸ ਬੰਦੇ ਨੂੰ ਹਰਾ ਕੇ ਆਇਆ ਹੈ ਔਰ ਉਹਨੂੰ ਪਾਵਰ ਸੈਂਟਰ ਬਣਾਉਣਾ ਚਾਹੀਦਾ ਸੀ ਲੰਬੀ ਨੂੰ, ਲੇਕਿਨ ਉਹ ਪਾਵਰ ਸੈਂਟਰ ਨਹੀਂ ਬਣਾਇਆ, ਬੜਾ ਲੇਟ ਆ ਕੇ ਬਣਾਇਆ।
ਹੂੰ ਹੂੰ
ਆਉਂਦਿਆਂ ਸਰ ਕਹਿੰਦਾ ਜੀ ਤੁਸੀਂ ਪਾਰਲੀਮੈਂਟ ਦੀ ਲੜੋ, ਉਹਨਾਂ ਨੇ ਪਾਰਲੀਮੈਂਟ ਦੀ ਚੋਣ ਲੜਤੀ। ਉਹਨਾਂ ਦੀ ਜਿਹੜੀ ਐਗਰੀਕਲਚਰ ਪਾਲਿਸੀ ਬਣੀ ਹੈ ਉਹ ਅਜੇ ਤੱਕ ਪਾਲਿਸੀ ਪ੍ਰਵਾਨ ਨਹੀਂ ਹੋਈ, ਉਹ ਉੱਥੇ ਆਪਦੀ ਥਾਂ ਦੇ ਉੱਤੇ ਪਈ ਹੈ।
ਹੂੰ ਆਮ ਲੋਕਾਂ ਨੂੰ ਪਤਾ ਹੀ ਨਹੀਂ ਹੈ ਪਾਲਿਸੀ 'ਚ ਹੈ ਕੀ ਹੈ।
ਪਾਲਿਸੀ ਹੈ ਕੀ ਹੈ ਇਹ ਹੈ। ਪਰ ਦੂਜੇ ਪਾਸੇ ਜਿਹੜੀ ਅਸੀਂ ਦੇਖੀਏ, ਜਿਹੜਾ ਸਾਨੂੰ ਇਮੀਡੀਏਟ ਇੱਥੇ ਨੁਕਸਾਨ ਹੋਇਆ aam aadmi party ਦਾ, ਜੇ ਆਪਾਂ ਕਹਿ ਦਈਏ ਇੱਥੇ ਗੜੇਮਾਰ ਹੋਈ ਹੈ।
ਹੂੰ
ਉਹ ਗੜੇਮਾਰ ਦੇ ਵਿੱਚ ਕਿਉਂਕਿ ਮਾਨ ਸਾਹਿਬ ਨੇ, ਤੁਹਾਡੇ ਯਾਦ ਹੋਣਾ ਹੈ, ਜਦੋਂ ਚਰਨਜੀਤ ਸਿੰਘ ਚੰਨੀ ਬਣੇ ਹੈ ਨਾ ਮੁੱਖ ਮੰਤਰੀ, ਉਸ ਵੇਲੇ ਸ਼ਾਇਦ ਕਾਟਨ ਦੀ ਫਸਲ ਨੂੰ ਬੜੀ ਇੱਕ ਨੁਕਸਾਨ ਹੋਇਆ ਸੀ।
ਬਿਲਕੁਲ ਹੋਇਆ।
ਚੰਨੀ ਸਾਹਿਬ ਉਹਨਾਂ ਦੇ ਨਾਲ ਪ੍ਰਤਾਪ ਆਪਣਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਸੁੱਖੀ ਰੰਧਾਵਾ ਆਏ ਸੀ। ਉਹਨਾਂ ਨੇ ਮੰਜਿਆਂ ਦੇ ਉੱਤੇ ਬੈਠ ਕੇ ਲੋਕਾਂ ਨਾਲ ਲੰਗਰ ਪਾਣੀ ਵੀ ਛਕਿਆ ਤੇ ਉਦੋਂ ਉਹਨਾਂ ਨੇ ਸੋਲਾਂ ਸਤਾਰਾਂ ਹਜ਼ਾਰ ਰੁਪਇਆ ਪਰ ਏਕੜ ਮੁਆਵਜ਼ਾ ਦਿੱਤਾ ਸੀ।
ਉਹ ਮੁਆਵਜ਼ਾ ਤਕਸੀਮ ਨਹੀਂ ਕਰ ਸਕੇ ਸੀ ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ। ਤਕਸੀਮ ਕੀਤਾ ਸੀ ਮੁੱਖ ਮੰਤਰੀ bhagwant mann ਹੋਰਾਂ ਨੇ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਮਾਨਸਾ ਇੱਕ ਵੱਡਾ ਇਕੱਠ ਕੀਤਾ ਸੀ ਔਰ ਉੱਥੇ ਅੱਗੇ ਜਿਹੜਾ ਇਹਨਾਂ ਨੇ ਭਾਸ਼ਣ ਕੀਤਾ ਸੀ ਨਾ, ਇਹਨਾਂ ਨੇ ਕਿਹਾ ਸੀ ਕਿ ਹੁਣ ਤੁਹਾਨੂੰ ਨੁਕਸਾਨ ਦੀ ਪੂਰਤੀ ਦੇ ਵਾਸਤੇ ਗਰਦੌਰੀ ਦੀ ਲੋੜ ਨਹੀਂ ਪੈਣੀ, ਗਰਦੌਰੀ ਮਗਰੋਂ ਕਰਾਵਾਂਗੇ, ਪਹਿਲਾਂ ਪੂਰਤੀ ਕਰਾਂਗੇ, ਤੁਹਾਨੂੰ ਅਸੀਂ ਫਿਰ ਬੱਕਰੀਆਂ ਦਾ ਵੀ, ਕੁਕੜੀਆਂ ਦਾ ਵੀ, ਸਭ ਦਾ ਮੁਆਵਜ਼ਾ ਦੇਵਾਂਗੇ। ਜਗਿਆਸਾ ਪੈਦਾ ਕਰਤੀ। ਹੁਣ ਗੜੇਮਾਰ ਹੋ ਗਈ, ਅਜੇ ਤੱਕ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਇਹ ਠੀਕ ਹੈ ਵੀ ਕੋਡ ਆਫ ਕੰਡਕਟ ਲੱਗਿਆ ਹੋਇਆ, ਪਰ ਉਹ ਉਹ ਤਾਂ ਮਾਨ ਸਾਹਿਬ ਦਾ ਭਾਸ਼ਣ ਯਾਦ ਕਰ ਦਿੰਦਾ, ਕੁਕੜੀਆਂ ਦਾ ਮੁਆਵਜ਼ਾ ਮੰਗਦੇ।
ਉਹ ਗੱਲ ਗੱਲ ਦੇ ਉੱਤੇ ਇਹ ਕਹਿ ਦਿੰਦੇ ਆ ਵੀ ਇਹ ਤਾਂ ਕੁੱਕੜੀਆਂ, ਮੁਰਗੀਆਂ, ਬੱਕਰੀਆਂ ਸਾਰਿਆਂ ਦਾ ਮੁਆਵਜ਼ਾ ਦਿੰਦੇ ਸੀ, ਹੁਣ ਕਿੱਥੇ ਹੈ?
ਹੁਣ ਇਹ ਇਹ ਇੱਕ ਸਮੱਸਿਆ ਹੈਗੀ ਹੈ, ਇਹ ਸਮੱਸਿਆ ਹੈਗੀ ਹੈ। ਪਰ ਫਿਰ ਵੀ ਇਹਦੇ ਬਾਵਜੂਦ ਮੈਂ ਸਮਝਦਾ ਕਿ ਲੋਕਾਂ ਨੂੰ ਸਰਕਾਰ ਨਾਲ ਐਲਰਜੀ ਹੈਗੀ ਹੈ, ਲੇਕਿਨ ਜਿਹੜੇ ਸਾਡੇ ਮੰਤਰੀ ਹੈ, ਖੇਤੀਬਾੜੀ ਮੰਤਰੀ ਜਾਂ ਜਿਹੜੇ ਇੱਥੇ ਕੈਂਡੀਡੇਟ aam aadmi party ਦੇ, ਉਹਨਾਂ ਦੀ ਭਲਮਾਨਸੀ, ਉਹਨਾਂ ਦੇ ਪਰਿਵਾਰ ਦੀ ਦਿੱਖ, ਉਹਨਾਂ ਦੀ ਇਮਾਨਦਾਰੀ, ਉਹਨੂੰ ਦੇਖ ਕੇ ਜਿਹੜੇ ਲੋਕ ਵੋਟ ਨਹੀਂ ਵੀ ਪਾਉਂਦੇ, ਉਹ ਕਹਿੰਦੇ ਯਾਰ ਬੰਦਾ ਤਾਂ ਚੰਗਾ ਨਾ, ਹੱਕ ਇਹਦਾ ਬਣਦਾ, ਪਰ ਕਰੀਏ ਕੀ?
ਹੂੰ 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 ਇੱਕ ਇੱਥੇ ਬਠਿੰਡਾ ਸੀਟ ਦੇ ਉੱਤੇ ਉਹਦਾ ਤੁਸੀਂ ਕਿਵੇਂ ਵੇਖਿਆ?
ਇਹ
ਕਿਉਂਕਿ ਬਾਹਰਲੇ ਹਲਕਿਆਂ 'ਚ ਚਰਚਾ ਇਹ ਹੈ, ਚੰਡੀਗੜ੍ਹ ਦੇ ਕਈ ਜਰਨਲਿਸਟ ਜਦੋਂ ਵਿਸ਼ਲੇਸ਼ਣ ਕਰਦੇ ਆ ਜਾਂ ਹੋਰ ਉਹ ਕਹਿੰਦੇ ਆ ਕਿ ਬਾਕੀ ਥਾਵਾਂ ਤੇ ਅਲਾਈਅੰਸ ਕਿਸੇ ਹੋਰ ਦਾ ਹੋਵੇ ਨਾ ਹੋਵੇ, ਬਠਿੰਡੇ ਦੇ ਵਿੱਚ ਜਿਹੜੀ ਇੱਕ ਕਾਂਗਰਸ ਨੇ ਉਮੀਦਵਾਰੀ ਐਲਾਨੀ ਨਾ, ਉਹਦੇ ਨਾਲ ਬੜੇ ਚਰਚੇ ਹੋ ਗਏ ਕਿ ਕੌਣ ਕਿਹਦੇ ਨਾਲ ਸੈਟਿੰਗ ਕਰ ਗਿਆ, ਕਮਜ਼ੋਰ ਕੈਂਡੀਡੇਟ ਦੇ ਦਿਓ, ਉਧਰੋਂ ਉਹ ਕਰ ਦਿਓ, ਇਹ ਕਰ ਦਿਓ, ਇਹ ਗੱਲਾਂ ਬੜੀਆਂ ਹੋਈਆਂ। ਤੁਸੀਂ ਕੀ ਸਮਝਿਆ ਇਹਨੂੰ?
ਦੇਖੋ, ਮੇਰਾ ਖਿਆਲ ਹੈ ਵੀ ਕਈ ਵਾਰੀ ਜਦੋਂ ਆਪਾਂ ਗਰਾਊਂਡ ਰਿਐਲਿਟੀ ਨਹੀਂ ਦੇਖਦੇ, ਜਿਹਨੂੰ ਕਮਜ਼ੋਰ ਕੈਂਡੀਡੇਟ ਸਮਝਿਆ ਜਾ ਰਿਹਾ ਹੈ, ਮੈਨੂੰ ਇਹ ਜਾਪਦੀ ਹੈ ਕਿ ਸਭ ਤੋਂ ਮਜ਼ਬੂਤ ਹੈ।
ਉਹ ਕਿਵੇਂ?
ਉਹ ਇਸ ਕਰਕੇ ਕਿ ਜੇ ਤੁਸੀਂ ਜੀਤ ਮਹਿੰਦਰ ਸਿੱਧੂ ਦਾ ਇਤਿਹਾਸ ਦੇਖੋ, ਉੱਨੀ ਸੌ ਪਚਾਨਵੇਂ ਦੇ ਵਿੱਚ ਜੀਤ ਮਹਿੰਦਰ ਸਿੰਘ ਸਿੱਧੂ ਇੰਜੀਨੀਅਰਿੰਗ ਕਰਕੇ ਬਠਿੰਡੇ 'ਚ ਆਇਆ ਸੀ। ਇੱਥੇ ਇਹਨੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਕਰਵਾਇਆ ਸੀ ਤੇ ਇਹ ਕਹਿੰਦਾ ਸੀ ਕਿ ਮੈਂ ਹੁਣ ਨੌਕਰੀ ਨਹੀਂ ਕਰਨੀ, ਮੈਂ ਪੋਲਿਟਿਕਸ ਕਰੂੰਗਾ। ਔਰ ਛਿਆਨਵੇਂ ਦੇ ਵਿੱਚ ਬਕਾਇਦਾ ਮਤਲਬ ਜਿਹੜਾ ਇਹਨੇ ਆਪਣਾ ਕੰਮ ਸ਼ੁਰੂ ਕਰਤਾ ਸੀ। ਸਤਾਨਵੇਂ ਦੇ ਵਿੱਚ ਇਹਨੂੰ ਅਕਾਲੀ ਦਲ ਨੇ ਟਿਕਟ ਦਿੱਤੀ, ਟਿਕਟ ਅਕਾਲੀ ਦਲ ਨੇ ਦੇਤੀ, ਲੇਕਿਨ ਅਕਾਲੀ ਦਲ ਦੇ ਵਿੱਚ ਇੱਕ ਸੈਕਸ਼ਨ ਉਹ ਸੀ ਜਿਹੜਾ ਇਹ ਸਮਝਦਾ ਸੀ ਕਿ ਇਹ ਮੁੰਡਾ ਪੜ੍ਹਿਆ ਲਿਖਿਆ ਇੰਜੀਨੀਅਰ ਹੈ, ਬਾਪ ਇਹਦਾ ਪਬਲਿਕ ਸਰਵਿਸ ਕਮਿਸ਼ਨ ਦਾ ਚੇਅਰਮੈਨ ਰਿਹਾ ਹੈ ਔਰ ਇਹ ਬੰਦਾ ਬਾਦਲ ਪਰਿਵਾਰ ਦੇ ਨੇੜੇ ਵੀ ਹੈ, ਜੇ ਪਾਵਰ 'ਚ ਆ ਗਿਆ ਤੇ ਸਾਨੂੰ ਕਈਆਂ ਨੂੰ ਰੋਲ ਦੂ।
ਜੀ
ਤਾਂ ਉਸ ਵੇਲੇ ਸੰਦੀਪ ਜੀ ਜਦੋਂ ਇਹਨੂੰ ਅਕਾਲੀ ਦਲ ਦੀ ਟਿਕਟ ਦਿੱਤੀ, ਮੁਕਾਬਲੇ ਦੇ ਉੱਤੇ ਇੱਕ ਇੰਡੀਪੈਂਡੈਂਟ ਬੰਦਾ ਖੜਾ ਕੀਤਾ ਜਿਹਦਾ ਨਾਂ ਸੀ ਜਸਪਾਲ ਸਿੰਘ ਧੰਨ ਸਿੰਘ ਖਾਨਾ।
ਜੀ।
ਜਸਪਾਲ ਸਿੰਘ ਧੰਨ ਸਿੰਘ ਖਾਨਾ ਜਨਮੇਜਾ ਸਿੰਘ ਸੇਖੋਂ ਦਾ ਰਿਸ਼ਤੇਦਾਰ ਹੈ ਤੇ ਜਨਮੇਜਾ ਸਿੰਘ ਸੇਖੋਂ ਜਿਹੜਾ ਹੈਗਾ ਤੁਹਾਨੂੰ ਪਤਾ ਕਿੰਨਾ ਪਾਵਰਫੁਲ ਸੀ। ਉਹ ਬੰਦਾ ਅਕਾਲੀ ਦਲ ਦੀ ਵਰਕਿੰਗ ਕਮੇਟੀ ਦਾ ਮੈਂਬਰ ਸੀ, ਉਹਨੂੰ ਇੰਡੀਪੈਂਡੈਂਟ ਖੜਾ ਕਰਤਾ ਤੇ ਉਹ ਦਸ ਹਜ਼ਾਰ ਤੋਂ ਉੱਪਰ ਵੋਟਾਂ ਲੈ ਗਿਆ ਤੇ ਜੀਤ ਮਹਿੰਦਰ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰ ਗਿਆ ਸਤਾਨਵੇਂ 'ਚ। ਸਤਾਨਵੇਂ ਦੇ ਵਿੱਚ ਜਦੋਂ ਵੋਟਾਂ ਹੱਥੇ ਹਾਰ ਗਿਆ ਤੇ ਫਿਰ ਆ ਗਈ ਦੋ ਹਜ਼ਾਰ ਦੋ ਦੀ ਇਲੈਕਸ਼ਨ। ਉੱਥੇ ਅਕਾਲੀ ਦਲ ਨੇ ਉਹਨੂੰ ਟਿਕਟ ਨਹੀਂ ਦਿੱਤੀ, ਟਿਕਟ ਦੇ ਦਿੱਤੀ ਮੋਹਨ ਸਿੰਘ ਬੰਗੀ ਨੂੰ, ਇੰਡੀਪੈਂਡੈਂਟ ਖੜਾ ਹੋ ਗਿਆ। ਇੰਡੀਪੈਂਡੈਂਟ ਖੜਾ ਹੋ ਕੇ ਦੋ ਹਜ਼ਾਰ ਦੋ ਚ ਦਮਦਮਾ ਸਾਹਿਬ ਪੰਜਵਾਂ ਤਖਤ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨ ਹੋਇਆ, ਉੱਥੋਂ ਇੰਡੀਪੈਂਡੈਂਟ ਜਿੱਤਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ।
ਉਹ ਤੋਂ ਬਾਅਦ ਦੋ ਹਜ਼ਾਰ ਸੱਤ ਦੀ ਜਿਹੜੀ ਚੋਣ ਇਹਨੇ ਕਾਂਗਰਸ ਪਾਰਟੀ ਦੀ ਟਿਕਟ ਤੇ ਲੜੀ, ਦੋ ਹਜ਼ਾਰ ਬਾਰਾਂ ਦੀ ਲੜੀ ਤਿੰਨ ਵਾਰੀ, ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਆ ਕੇ ਰਿਜ਼ਾਈਨ ਦਿੱਤਾ ਜਦੋਂ ਨੇ ਅਕਾਲੀ ਦਲ ਜੁਆਇਨ ਕੀਤਾ, ਦੁਬਾਰਾ ਅਕਾਲੀ ਦਲ ਦੀ ਟਿਕਟ ਤੇ ਖੜੀ ਕੀਤੀ। ਦਮਦਮਾ ਸਾਹਿਬ ਤੋਂ, ਤਲਵੰਡੀ ਸਾਬੋ ਤੋਂ ਚਾਰ ਵਾਰ ਦਾ ਐਮਐਲਏ ਹੈ ਔਰ ਉਹਦੇ ਬਾਰੇ ਜਿਹੜੀ ਲੋਕਾਂ ਦੇ ਵਿੱਚ ਇੱਕ ਬਣੀ ਹੋਈ ਹੈ, ਭੱਲ ਬਣੀ ਹੋਈ ਹੈ, ਉਹ ਬੰਦਾ ਤੁਸੀਂ ਉਹਨੂੰ ਟੈਲੀਫੋਨ ਕਰੋ ਹੁਣ ਕਰਕੇ ਦੇਖੋ, ਟੈਲੀਫੋਨ ਦਾ ਟੈਲੀਫੋਨ ਕੋਈ ਪੀਏ ਨਹੀਂ ਚੱਕਦਾ, ਉਹ ਆਪ ਚੱਕਦਾ ਹੈ, ਬੰਦੇ ਨਾਲ ਸਿੱਧੀ ਗੱਲ ਕਰਦਾ ਹੈ।
ਮਤਲਬ ਇਸ ਸੀਟ ਦੇ ਉੱਤੇ ਜਿੰਨੇ ਉਮੀਦਵਾਰ ਆਏ ਆ ਮੈਦਾਨ ਦੇ ਵਿੱਚ, ਚਾਹੇ ਸਿਮਰਨਜੀਤ ਸਿੰਘ ਮਾਨ ਨੇ ਲੱਖੇ ਸਿਧਾਣੇ ਨੂੰ ਅੱਗੇ ਕਰਤਾ, ਕਿਸੇ ਨੂੰ ਘਟਾ ਕੇ ਨਾ ਵੇਖਿਆ ਜਾਵੇ?
ਕੋਈ ਕਿਸੇ ਨੂੰ ਘਟਾ ਕੇ ਨਹੀਂ ਦੇਖਿਆ ਜਾ ਸਕਦਾ, ਸਾਰੇ ਬੰਦੇ ਆਪੋ ਆਪਣੇ। ਲੱਖੇ ਸਿਧਾਣੇ ਦਾ ਜਿਹੜਾ ਉਹਦਾ ਫੀਲਡ, ਜਿਸ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਉੱਥੇ ਉਹਦਾ ਨਾਂ ਹੈ। ਜੇ ਜੀਤ ਮਹਿੰਦਰ ਦੀ ਗੱਲ ਦੇਖੀ, ਉਹਦਾ ਆਪਦਾ ਨਾਂ ਹੈ। ਜੇ ਆਪਾਂ ਖੁੱਡੀਆਂ ਸਾਹਿਬ ਦਾ ਦੇਖੀ, ਉਹਦਾ ਆਪਦਾ ਨਾਂ ਹੈ। ਪਰਮਪਾਲ ਕੌਰ ਨੂੰ ਦੇਖੀ ਤਾਂ ਉਹਦਾ ਆਪਦਾ ਨਾਂ ਹੈ। ਇਹ ਮਤਲਬ ਆਪੋ ਆਪਣੇ ਦੀ ਇੱਕ ਬੜੀ ਅਜੀਬ ਜੀ ਜਿਹੜੀ ਹੈਗੀ, ਇਹਦੇ ਤੇ ਕੋਈ ਵੀ ਕਿੱਡਾ ਹੀ ਵੱਡਾ ਪੰਡਤ ਹੋਵੇ, ਸਿਆਸੀ ਪੰਡਤ ਹੋਵੇ, ਪ੍ਰੈਡਿਕਟ ਨਹੀਂ ਕਰ ਸਕਦਾ ਅੱਜ ਦੀ ਘੜੀ।
ਫੇਲ ਹੋ ਜਾਊਗਾ ਜੇ ਕੋਈ ਅੱਜ ਗੱਲ ਕਹਿਤੀ।
ਅੱਜ ਕੋਈ ਵੀ ਨਹੀਂ ਕਰ ਸਕਦਾ। ਮੈਂ ਕਹਿੰਦਾ ਸਭ ਕੁਝ ਸਾਹਮਣੇ ਦਿਖਣ ਦੇ ਬਾਵਜੂਦ ਵੀ ਇਹ ਨਹੀਂ ਪਤਾ ਕਿ ਘੰਟੇ ਬਾਅਦ ਸਥਿਤੀ ਕੀ ਹੋ ਜੇ। ਹਾਲਾਤ ਬੜੇ ਜਿਹੜੇ ਟੇਢੇ ਹੈ।
ਅਖੀਰਲੇ ਦਿਨਾਂ ਚ ਆ ਕੇ ਜਦੋਂ ਹਫਤਾ ਕੁ ਰਹਿ ਜਾਂਦਾ ਵੋਟ ਕਰਨ ਦਾ, ਇੱਕ ਜੂਨ ਨੂੰ ਸਾਰੇ ਜਾਣਦੇ ਪੰਜਾਬ 'ਚ VOTING ਹੋਣੀ ਹੈ, ਇਹ ਅਖੀਰਲਾ ਹਫਤਾ ਸਮੀਕਰਨ ਕਿਵੇਂ ਬਦਲਦਾ ਤੇ ਕਿਹੜਾ ਫੈਕਟਰ ਇਸ ਵਾਰੀ ਕੰਮ ਕਰ ਸਕਦਾ ਓਵਰਆਲ ਪੰਜਾਬ ਦੇ ਅੰਦਰ?
ਦੇਖੋ, ਜਿਹੜੀ ਓਵਰਆਲ ਹੈ, ਜਿਹੜੀ ਇਸ ਵੇਲੇ ਦੀ ਜਿਹੜੀ ਸਥਿਤੀ ਹੈ, ਤੁਸੀਂ ਅੱਜ ਦੀਆਂ ਅਖਬਾਰਾਂ ਦੇ ਵਿੱਚ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਦਾ ਇੱਕ ਬਿਆਨ ਤੁਸੀਂ ਪੜ੍ਹਿਆ ਹੋਣਾ, ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਇਹ ਗੱਲ ਕਹਿੰਦੇ ਆ, ਕਹਿੰਦੇ ਦੇਖੋ ਜੀ, ਇਹ ਅਦਾਨੀਆਂ ਅੰਬਾਨੀਆਂ ਨੇ ਜਿਹੜੇ ਹੈਗੇ ਆ ਟੈਂਪੂ ਭਰ ਭਰ ਕੇ ਕਾਲੇ ਧਨ ਦੇ ਉਹਨਾਂ ਕੋਲੇ ਭੇਜਤੇ ਰਾਹੁਲ ਗਾਂਧੀ ਕੋਲੇ, ਤੇ ਰਾਹੁਲ ਗਾਂਧੀ ਨੇ ਨਾਂ ਲੈਣਾ ਛੱਡਿਆ ਹੋਇਆ। ਹਾਲਾਂਕਿ ਰਾਹੁਲ ਗਾਂਧੀ ਨੇ ਨਾਂ ਲੈਣਾ ਨਹੀਂ ਛੱਡਿਆ ਹੋਇਆ, ਉਹਨਾਂ ਨੇ ਪ੍ਰੂਫ ਪੇਸ਼ ਕਰਤੇ ਵੀ ਤਾਂ ਸਾਰੇ ਦਿਨਾਂ 'ਚ ਕਰਦਾ ਰਹੇ। ਪ੍ਰਾਈਮ ਮਿਨਿਸਟਰ ਜੇ ਇੰਨਾ ਡਿਫੈਂਸਿਵ ਹੋ ਗਏ ਤਾਂ ਉਹਦਾ ਜਿਹੜਾ ਪ੍ਰਭਾਵ ਹੈ ਨੈਸ਼ਨਲ ਪੋਲਿਟਿਕਸ ਦਾ ਪੰਜਾਬ ਦੇ ਉੱਤੇ ਪੈਣਾ ਹੀ ਪੈਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹਦੇ ਨਾਲ ਕਾਂਗਰਸ ਪਾਰਟੀ ਨੂੰ ਥੋੜਾ ਹੁਲਾਰਾ ਮਿਲ ਰਿਹਾ ਔਰ ਕਾਂਗਰਸ ਪਾਰਟੀ ਦੇ ਨਾਲ ਨਾਲ ਹੁਲਾਰਾ ਇਹ ਆਪ ਨੂੰ ਵੀ ਮਿਲ ਰਿਹਾ, ਕਿਉਂਕਿ ਆਪ ਵੀ ਇੰਡੀਆ ਦੀ ਭਾਗੀਦਾਰ ਹੈ। ਨੁਕਸਾਨ ਕਿਹਨੂੰ ਹੋਣਾ ਇੱਥੇ? ਨੁਕਸਾਨ ਇੱਥੇ ਹੋਣਾ ਅਕਾਲੀ ਦਲ ਨੂੰ। ਅਕਾਲੀ ਦਲ ਬੇਸ਼ੱਕ ਜਦੋਂ ਦਾ ਕਿਸਾਨ ਅੰਦੋਲਨ ਤੋਂ ਬਾਅਦ ਬਾਹਰ ਆਇਆ, ਬੀਬੀ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦਿੱਤਾ, ਉਹ ਕੋਸ਼ਿਸ਼ ਕਰ ਰਹੇ ਹੈ ਦਿਖਾਉਣ ਵਾਸਤੇ ਕਿ ਜੀ ਅਸੀਂ ਖੜੇ ਹਾਂ ਕਿਸਾਨੀ ਦੇ ਨਾਲ, ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਉਹ ਵੀਡੀਓ ਨਹੀਂ ਭੁੱਲਦੀ ਜਦੋਂ ਕਹਿੰਦੇ ਦੇਖੋ ਜੀ, ਇਦੂੰ ਤਾਂ ਵਧੀਆ ਕੋਈ ਕਾਨੂੰਨ ਹੋ ਹੀ ਨਹੀਂ ਸਕਦੇ ਕਿਸਾਨਾਂ ਦੇ ਹੱਕ ਵਿੱਚ। ਜੇ ਕਿਤੇ ਉਹ ਗਲਤੀ ਨਾ ਕੀਤੀ ਹੁੰਦੀ ਤੇ ਜਦੋਂ ਇਹਨਾਂ ਨੇ ਮਤਲਬ ਉਹ ਹਮਾਇਤ ਵਾਪਸ ਲੈਣੀ ਸੀ, ਉਦੋਂ ਕਹਿੰਦੇ ਜੀ ਪ੍ਰਕਾਸ਼ ਸਿੰਘ ਬਾਦਲ ਦਾ ਹੁਕਮ ਹੋ ਗਿਆ ਤੇ ਅਸੀਂ ਹਮਾਇਤ ਵਾਪਸ ਲੈ ਲਈ। ਉਹ ਇੱਕ ਰੰਗ ਦਾ ਪੱਤਾ ਸੀ ਜਿਹੜਾ ਇਹਨਾਂ ਨੇ ਪਹਿਲਾਂ ਗਵਾ ਲਿਆ। ਉਹਦਾ ਕਰਕੇ ਹੁਣ ਠੀਕ ਹੈ ਵੀ ਇਹ ਹੈ ਵੀ ਲੋਕ ਜਿਹੜੀ ਸਰਕਾਰ ਤੋਂ ਲੋਕ ਬਦਜਨ ਹੋਏ ਆ, ਉਹ ਅਕਾਲੀ ਅਕਾਲੀ ਕਰਦੇ, ਪਰ ਸੰਦੀਪ ਜੀ, ਜਿਹੜਾ ਬੇਅਦਬੀ ਵਾਲਾ ਮਾਮਲਾ ਹੈ ਉਹ ਖਹਿੜਾ ਨਹੀਂ ਛੱਡ ਰਿਹਾ। ਜਿਹੜੀ ਫਲੋਟਿੰਗ ਵੋਟ ਹੈ, ਫਲੋਟਿੰਗ ਵੋਟ ਫੈਸਲਾ ਕੁਨ ਵੋਟ ਹੁੰਦੀ ਹੈ। ਵੈਸੇ ਵੀ ਜੇ ਆਪਾਂ ਦੇਖੀਏ ਤਾਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ 'ਚ ਅਠਾਰਾਂ ਪਰਸੈਂਟ ਤੋਂ ਵੱਧ ਵੋਟ ਮਿਲੀ ਹੈ ਅਕਾਲੀ ਦਲ ਨੂੰ, ਪਰ ਸੀਟਾਂ ਗਈਆਂ ਢਾਈ, ਦੋ ਇਹਨਾਂ ਦੀ ਆਪ ਦੀਆਂ ਵੀ, ਇੱਕ ਅੱਧਾ ਇੱਕ ਜਿਹੜਾ ਉਹ ਹੈਗਾ, ਮੈਂ ਇਹਨੂੰ ਅੱਧਾ ਐਮਐਲਏ ਸਮਝਦਾ ਜਿਹੜਾ ਬੀਐਸਪੀ ਤੋਂ ਉਧਾਰਾ ਲਿਆ ਹੋਇਆ ਸੀ।
ਜੀ।
ਢਾਈ ਸੀਟਾਂ ਆਈਆਂ ਅਠਾਰਾਂ ਪਰਸੈਂਟ ਦੇ ਬਾਵਜੂਦ, ਪਰ ਉਹ ਇਹ ਨਹੀਂ ਕਹਿ ਸਕਦੇ ਆਪਾਂ ਵੋਟ ਬੈਂਕ ਹੈ ਨਹੀਂ, ਪਰ ਜਿਹੜੀ ਫਲੋਟਿੰਗ ਵੋਟ ਹੈ ਉਹ ਦੂਰ ਜਾ ਰਹੀ ਹੈ, ਉਹਨੂੰ ਕਿਵੇਂ ਤੁਸੀਂ ਕਿਵੇਂ ਕਵਰ ਅਪ ਕਰੋਗੇ?
ਇੱਕ ਆਖਰੀ ਸਵਾਲ ਦੇ ਉੱਤੇ ਤੁਹਾਡੇ ਤੋਂ ਜਵਾਬ ਲੈਣਾ ਹੈ ਕਿ ਉਹਨੂੰ ਤੁਸੀਂ ਕਿਵੇਂ ਸਮਝਿਆ, ਉਹ ਆ ਦਲ ਬਦਲੂਆਂ ਦਾ। ਮੇਰੇ ਖਿਆਲ ਨਾਲ ਸ਼ਾਇਦ ਸਾਨੂੰ ਹੁਣ ਸਮਝ ਆਈ ਹੈ, ਪਤਾ ਨਹੀਂ ਤਾਂ ਲੱਗਦਾ ਹੈ ਕਿ ਪਹਿਲੀ ਵਾਰੀ ਹੋਇਆ ਹੈ ਕਿ ਦਲ ਬਦਲੂਆਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ ਪੰਜਾਬ 'ਚ।
ਵੈਸੇ ਜੇ ਆਪਾਂ ਦਲ ਬਦਲੂਆਂ ਨੂੰ ਦੇਖੀਏ ਤੇ ਨਾਲ ਪਾਰਟੀਆਂ ਨੂੰ ਵੀ ਦੇਖ ਲਓ ਕਿ ਪਾਰਟੀ ਦੂਜਿਆਂ ਨੂੰ ਤਾਂ ਕਹਿੰਦੀ ਹੈ ਜੀ ਇਹ ਦਲ ਬਦਲੂ ਉਹਨਾਂ ਚੋਂ ਆ ਗਿਆ। ਹੁਣ ਤੁਸੀਂ ਦੇਖੋ ਇਹਨਾਂ ਦਿਨਾਂ ਦੇ ਵਿੱਚ ਭਗਵੰਤ ਮਾਨ ਨੇ ਕਿੰਨੇ ਦਲ ਬਦਲੂ ਨਾਲ ਰਲਾਏ ਆ, ਦੂਜਿਆਂ ਨੂੰ ਗਾਲਾਂ ਕੱਢੀ ਜਾਣੀਆਂ ਕਿ ਉਹਨਾਂ ਨੇ ਜੀ ਉਹ ਦਲ ਬਦਲੂ ਹੋ ਗਿਆ, ਦਲ ਬਦਲੂ ਨੂੰ ਮੂੰਹ ਨਾ ਲਾਓ ਤੇ ਆਪ ਲਈ ਜਾਂਦੇ ਆ। ਹੁਣ ਤੁਸੀਂ ਤਨਵੀਰ ਸਿੰਘ ਹੈ ਉਹ ਲਿਆ, ਫਿਰ ਆ ਤੁਸੀਂ ਕੱਲ੍ਹ ਇੱਕ ਜਿਹੜਾ ਹੈਗਾ ਹੁਸ਼ਿਆਰਪੁਰ ਤੋਂ ਉਹਨਾਂ ਦਾ ਪਾਰਲੀਮੈਂਟ ਦਾ ਮੈਂਬਰ ਸੀ ਉਹ ਲਿਆ। ਜਦੋਂ ਦੂਜੀ ਪਾਰਟੀ 'ਤੇ ਆ ਜਾਂਦਾ ਉਹਨੂੰ ਨਾਲ ਦੀ ਨਾਲ ਹੀ ਸਰਫ ਪਾ ਕੇ ਧੋ ਲੈਂਦੇ ਆ ਵੀ ਇਹ ਤਾਂ ਬਹੁਤ ਵਧੀਆ,
ਉਹ ਜਿਹੜਾ ਅਕਾਲੀਆਂ ਦਾ ਉਮੀਦਵਾਰ ਭੱਜ ਗਿਆ ਉਹ ਵੀ ਲੈ ਲਿਆ।
ਉਹ ਵੀ ਉਹ ਵੀ ਲੈ ਲਿਆ। ਇਸ ਕਰਕੇ ਮਤਲਬ ਮੈਨੂੰ ਲੱਗਦੀ ਹੈ ਵੀ ਦਲ ਬਦਲੂਆਂ ਦੇ ਨਾਲੋਂ ਜ਼ਿਆਦਾ ਜਿਹੜੀਆਂ ਜ਼ਿੰਮੇਵਾਰ ਪੋਲੀਟੀਕਲ ਪਾਰਟੀਆਂ ਵੀ ਹੈ। ਉਹ ਪੋਲੀਟੀਕਲ ਪਾਰਟੀਆਂ ਕਿਉਂ ਲੈਂਦੀਆਂ? ਪੋਲੀਟੀਕਲ ਪਾਰਟੀਆਂ ਨੂੰ ਆਪਣਾ ਸਟੈਂਡ ਰੱਖਣਾ ਚਾਹੀਦਾ, ਉਹਨਾਂ ਨੂੰ ਆਪਣੇ ਸਟੈਂਡ ਤੇ ਚਾਹੀਦਾ ਸੀ ਅਸੀਂ ਆਪਣੇ। ਹੁਣ ਮੈਨੂੰ ਇਹ ਦੱਸੋ ਕਿੱਥੇ ਹੈ ਜੀਤਾ ਪੈਂਚਰਾਂ ਵਾਲਾ?
ਹੂੰ
ਜੀਤਾ ਪੈਂਚਰਾਂ ਵਾਲਾ ਤਾਂ ਕਿਸੇ ਨੂੰ ਦੱਸਦਾ ਨਹੀਂ। ਭਗਵੰਤ ਜੀ ਆ, ਜੀਤੇ ਪੈਂਚਰਾਂ ਵਾਲੇ ਨੂੰ ਵੋਟਾਂ ਆਪਣਾ ਟਿਕ ਟਿਕਟਾਂ ਦੇਵਾਂਗੇ ਅਸੀਂ।
ਉਮੀਦਵਾਰ।
ਇਹੀ ਗੱਲ ਕਾਂਗਰਸ ਪਾਰਟੀ ਦੀ ਹੈ, ਵਿਚਾਰੇ ਕਿੱਥੇ ਦਰੀਆਂ ਵਿਛਾਉਣ ਵਾਲੇ? ਦਰੀਆਂ ਵਿਛਾਉਣ ਵਾਲੇ ਤਾਂ ਪੁੱਛਦਾ ਕੋਈ ਨਹੀਂ, ਅਕਾਲੀ ਦਲ ਚੋਂ ਆ ਕੇ ਉਹ ਟਿਕਟ ਦੇ ਦਿੰਦੇ, ਅਕਾਲੀ ਦਲ ਵਾਲੇ ਕਾਂਗਰਸ ਵਾਲਿਆਂ ਨੂੰ ਟਿਕਟ ਦੇ ਦਿੰਦੇ।
ਹੂੰ ਹੂੰ
ਸਾਰਾ ਮਤਲਬ ਜਿਹੜਾ ਆਪਾਂ ਕਹਿ ਦਈਏ ਸਮਝ ਲਓ ਵੀ ਕਾਲਾ ਮਾਲਾ ਹੀ ਹੋਇਆ ਪਿਆ ਲੀਡਰਾਂ ਦੇ ਲਿਹਾਜ਼ ਨਾਲ ਵੀ ਤੇ ਕੈਂਡੀਡੇਟਸ ਦੇ ਲਿਹਾਜ਼ ਨਾਲ ਦੇ ਨਾਲ ਵੀ।
ਹੂੰ ਹੂੰ
ਉਹ ਉਧਰ ਚਲਾ ਜਾਂਦਾ, ਉਧਰ ਚਲਾ ਜਾਂਦਾ, ਸਾਰੇ ਇੱਕੋ ਹੈਗੇ, ਕੋਈ ਬਹੁਤਾ ਫਰਕ ਨਹੀਂ ਹੈਗਾ।
ਹੂੰ ਤਾਂ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤਾਂ ਬਖਤੌਰ ਸਿੰਘ ਢਿੱਲੋਂ ਜੀ ਸੀਨੀਅਰ ਜਰਨਲਿਸਟ ਨੇ ਤੇ ਬਠਿੰਡਾ ਦੀ ਕੀ ਪੂਰੇ ਪੰਜਾਬ ਦੀ ਪੋਲਿਟਿਕਸ ਨੂੰ ਵੀ ਸਮਝਦੇ ਆ ਔਰ ਪੱਤਰਕਾਰੀ ਕਰਦੇ ਹੋਇਆਂ ਤਜਰਬੇ ਦੇ ਵਿੱਚੋਂ ਇੱਕ ਹੀ ਜ਼ਿਹਨ ਦੇ ਵਿੱਚ ਇਹਨਾਂ ਦੇ ਗੱਲਾਂ ਚੱਲਦੀਆਂ ਨੇ। ਖਾਸ ਕਰਕੇ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਵੀ ਇਹਨਾਂ ਦਾ ਕਹਿਣਾ ਹੈ ਕਿ ਅੱਜ ਦੀ ਘੜੀ ਦੇ ਵਿੱਚ ਕੋਈ ਸਾਫ਼ ਸਥਿਤੀ ਹੈ ਜਿਹੜੀ ਉਹ ਨਜ਼ਰ ਨਹੀਂ ਆਉਂਦੀ। ਬੇਸ਼ੱਕ ਉੱਤੋਂ ਤੋਂ ਬਹੁਤ ਸਾਰੀਆਂ ਚੀਜ਼ਾਂ ਨਜ਼ਰ ਆ ਰਹੀਆਂ, ਪਰ ਅੰਦਰ ਖਾਤੇ ਗੱਲ ਕੁਝ ਹੋਰ ਹੈ ਤੇ ਕੋਈ ਵੀ ਉਮੀਦਵਾਰ ਇੱਥੇ ਕਮਜ਼ੋਰ ਨਹੀਂ ਹੈ, ਸਾਰੇ ਇੱਕ ਦੂਜੇ ਨੂੰ ਟੱਕਰ ਦਿੰਦੇ ਦਿਖਾਈ ਦੇ ਰਹੇ ਆ। ਤੁਸੀਂ ਇਸ ਗੱਲਬਾਤ ਦੇ ਬਾਅਦ ਕੀ ਸਮਝਦੇ ਹੋ, ਕੀ ਸੋਚਦੇ ਹੋ, ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Lok Sabha ਹਲਕਾ ਬਠਿੰਡਾ।